ਤੇ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਖੇਤ ਕੀ ਕਰੇ? ਤਾਂ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਖਨੌਰੀ ਬਾਰਡਰ ਦੇ ਉੱਤੇ, ਜਿੱਥੇ ਕਿ ਖਾਕੀ ਦਾਗਦਾਰ ਹੋਈ ਹੈ। ਖਾਕੀ ਦਾਗਦਾਰ ਕਿਉਂ ਹੋਈ ਹੈ? ਦਰਅਸਲ ਖਨੌਰੀ ਬਾਰਡਰ ਦੇ ਉੱਤੇ ਜੋ ਮੋਰਚਾ ਲੱਗਿਆ ਹੋਇਆ ਸੀ, ਉਸ ਮੋਰਚੇ ਨੂੰ 19 ਤਰੀਕ ਨੂੰ ਪ੍ਰਸ਼ਾਸਨ ਦੇ ਵੱਲੋਂ ਖਤਮ ਕਰ ਦਿੱਤਾ, ਪਰ ਉਸ ਤੋਂ ਬਾਅਦ ਕਈ ਟਰਾਲੀਆਂ ਚੋਰੀ ਹੋਈਆਂ, ਤਾਂ ਟਰਾਲੀਆਂ ਲੱਭਣ ਦੇ ਲਈ ਕਿਸਾਨ ਵੀ ਦਿਨ ਰਾਤ ਇੱਕ ਕਰਦੇ ਹੋਏ ਨਜ਼ਰ ਆਏ। ਪਰ ਹੁਣ ਇੱਕ ਪੁਲਿਸ ਮੁਲਾਜ਼ਮ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ। ਪੁਲਿਸ ਮੁਲਾਜ਼ਮ ਦੇ ਵੱਲੋਂ ਹੀ ਚੋਰੀ ਕਰ ਲਈ ਸੀ ਕਿਸਾਨਾਂ ਦੀ ਟਰਾਲੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਟਰਾਲੀ ਚੋਰੀ ਹੋਈ ਸੀ, ਕਿੱਦਾਂ ਤੁਹਾਡੇ ਕੋਲ ਕੰਪਲੇਂਟ ਆਈ ਤੇ ਕਿੱਦਾਂ ਗ੍ਰਿਫਤਾਰ ਕੀਤਾ ਗਿਆ ਜਿਹਨੇ ਚੋਰੀ ਕੀਤੀ?
ਇਹ ਸਾਡਾ ਜਿਹੜਾ ਜੀ ਯਾਰਡ ਬਣਿਆ ਸੀਗਾ ਡੈਜ਼ਿਗਨੇਟਿਡ, ਸਾਰਾ ਟਰੈਕਟਰ, ਟਰਾਲੀ, ਸਾਜੋ ਸਮਾਨ ਤੇ ਹੋਰ ਚੀਜ਼ਾਂ ਲਈ ਜੋ ਖਨੌਰੀ ਬਾਰਡਰ ਦੇ ਮੋਰਚੇ ਵਿੱਚੋਂ ਸਮਾਨ ਸੀਗਾ, ਉਸ ਪਾਸਿਓਂ ਸਾਨੂੰ ਇੱਕ ਖਬਰ ਆਈ ਕਿ ਇੱਕ ਟਰਾਲੀ ਜੋ ਹੈ ਉੱਥੋਂ ਮਿਸਿੰਗ ਹੈ। ਅਸੀਂ ਡਿਟੇਲ ਦੇ ਵਿੱਚ ਸਾਡੇ ਜਿਹੜੇ ਲੋਕਲ ਪੁਲਿਸ, ਪਾਤੜਾਂ ਹਲਕੇ ਦੀ ਪੁਲਿਸ ਸੀ, ਉਹ ਇਹ ਸਾਰੇ ਉੱਥੇ ਗਾਰਡ ਵੀ ਲਗਾਏ ਹੋਏ ਸੀ। ਉਹਨਾਂ ਨੇ ਉੱਥੇ 24 ਘੰਟੇ ਦਾ ਹੈਲਪ ਡੈਸਕ ਲਾਇਆ ਹੋਇਆ ਸੀ, ਜਿਸ ਦੇ ਵਿੱਚ ਆਧਾਰ ਕਾਰਡ, ਗਵਾਹਾਂ ਦੇ ਸਾਈਨ, ਸਾਰੇ ਸਾਜੋ ਸਮਾਨ ਦੀ ਲਿਸਟ ਤੇ ਸਭ ਕੁਝ ਰਿਕਾਰਡ ਕੀਤਾ ਜਾਂਦਾ ਸੀ। ਉੱਥੋਂ ਪਤਾ ਚੱਲਿਆ ਕਿ ਇਹ 20 ਤਰੀਕ ਦੀ ਟਰਾਲੀ ਮਿਸ ਸੀ ਜੋ ਕੋਈ ਲੈ ਕੇ ਗਿਆ, ਤੇ ਜਦੋਂ ਉਹ ਟਰੇਸ ਹੋਇਆ ਤਾਂ ਪਤਾ ਚੱਲਿਆ ਕਿ ਇੱਕ ਮੁਲਾਜ਼ਮ ਜੋ ਪਟਿਆਲਾ ਵਿੱਚ ਹੀ ਪੋਸਟਡ ਸੀ, ਉਹ ਇਹ ਲੈ ਕੇ ਗਿਆ ਸੀ। 24 ਤਰੀਕ ਨੂੰ ਇਹ ਟਰਾਲੀ ਵਾਪਸ ਉਸ ਯਾਰਡ ਵਿੱਚ ਬਰਾਮਦ ਵੀ ਕਰ ਲਿੱਤੀ ਗਈ ਸੀ, ਵਾਪਸ ਉਹ ਲੈ ਆਏ ਸੀ। ਜਦੋਂ ਸਾਨੂੰ ਇਹ ਕੰਪਲੇਂਟ ਮਿਲੀ ਸੀ, ਉਸ ਦੇ ਤਹਿਤ ਫਿਰ ਪਾਤੜਾਂ ਪੁਲਿਸ ਨੇ ਇੱਕ 49 ਨੰਬਰ FIR ਉਸ ਸੰਬੰਧਿਤ ਮੁਲਾਜ਼ਮ ਦੇ ਖਿਲਾਫ ਕੀਤੀ ਹੈ ਤੇ ਹਲੇ ਅੱਗੇ ਤਫਤੀਸ਼ ਜਾਰੀ ਹੈ।
ਜਿਹੜਾ ਪੁਲਿਸ ਮੁਲਾਜ਼ਮ ਹੈ ਜੀ, ਉਸ ਤੋਂ ਕੋਈ ਹੋਰ ਆਧਾਰ ਕਾਰਡ ਵੀ ਮਿਲੇ ਨੇ ਜੀ?
ਜਿਹੜਾ ਇਹ ਆਧਾਰ ਕਾਰਡ ਹੈਗਾ, ਪਤਾ ਚੱਲਿਆ ਹੈਗਾ ਕਿ ਉਹ ਕਿਸੇ ਹੋਰ ਦਾ ਸੀ ਜਿਹੜਾ ਉਹਨੇ ਕੀਤਾ, ਲੇਕਿਨ ਸਾਨੂੰ ਇਸ ਦੇ ਬਾਰੇ ਮੁਕੰਮਲ ਟਰੇਸ ਅਸੀਂ ਇਸ ਨੂੰ ਇਸ ਲਈ ਕਰ ਪਾਏ ਕਿਉਂਕਿ ਸਿਰਫ ਅਸੀਂ ਆਧਾਰ ਕਾਰਡ, ਸਿਰਫ ਅਸੀਂ ਗਵਾਹਾਂ ਦੇ ਬਿਆਨ ਨਹੀਂ ਲੈਂਦੇ ਸੀ, ਅਸੀਂ ਇਸ ਮੌਕੇ ਤੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਵੀ ਕਰਦੇ ਸੀ। ਤਾਂ ਜਿਸ ਬੰਦੇ ਦਾ ਇਹਨੇ ਆਧਾਰ ਕਾਰਡ ਦਿੱਤਾ ਸੀ, ਉਸ ਦੇ ਨਾਲ ਨਾਲ ਇਹਨਾਂ ਦੀ ਅਸੀਂ ਫੋਟੋ ਵੀ ਕਲਿੱਕ ਕੀਤੀ ਸੀ, ਜਿਸ ਦੇ ਨਾਲ ਇਹ ਕੰਸਰਨਡ ਇਨਸਾਨ ਜੋ ਹੈ ਉਹ ਟਰੇਸ ਹੋ ਪਾਇਆ।
ਸਰ, ਕੰਪਲੇਂਟ ਕਿਹਦੇ ਵੱਲੋਂ ਕੀਤੀ ਗਈ ਸੀ?
ਜੋ ਕੰਪਲੇਨੈਂਟ ਨੇ ਉਹ ਬਰਨਾਲਾ ਜ਼ਿਲ੍ਹਾ ਦੇ ਰਹਿਣ ਵਾਲੇ ਨੇ।
ਕਿਸਾਨ ਸੀ ਜੀ?
ਜੀ, ਉੱਥੋਂ ਹੀ ਉਹਨਾਂ ਦੀ ਟਰਾਲੀ ਸੀ।
ਪੂਰੀ ਗੱਲਬਾਤ ਜਿਹੜੀ ਆ ਉਹ ਖਨੌਰੀ ਬਾਰਡਰ ਤੋਂ ਸਾਹਮਣੇ ਆਈ ਆ, ਜਿੱਥੇ ਕਿ ਐਸਐਸਪੀ ਸਰਤਾਜ ਸਿੰਘ ਚਾਹਲ ਦੇ ਵੱਲੋਂ ਦੱਸਿਆ ਗਿਆ ਕਿ ਪੁਲਿਸ ਮੁਲਾਜ਼ਮ ਦੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਤਾਂ ਇਹ ਵੱਡੇ ਸਵਾਲ ਨੇ ਕਿ ਆਖਰ ਖਾਕੀ ਵਰਦੀ ਵਾਲਿਆਂ ਨੇ ਇਹ ਕਿਸ ਦੇ ਕਹਿਣ ਦੇ ਉੱਤੇ ਕੀਤਾ? ਇਹ ਖਾਕੀ ਵਰਦੀ ਵਾਲੇ ਮੁਲਾਜ਼ਮ ਨੇ ਆਪਣੀ ਮਰਜ਼ੀ ਨਾਲ ਕੀਤਾ? ਇਹ ਟਰਾਲੀ ਕਿੱਥੇ ਲੈ ਕੇ ਜਾਇਆ ਜਾ ਰਹੀ ਸੀ? ਇਸ ਤੋਂ ਪਹਿਲਾਂ ਵੀ ਕੋਈ ਚੋਰੀਆਂ ਉੱਥੇ ਹੋਈਆਂ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਮਾਰ ਪਈ ਹੈ, ਉਸ ਤੋਂ ਬਾਅਦ ਜਿਹੜੇ ਲੋਕ ਨੇ ਉਹ ਤਾਂ ਫਾਇਦਾ ਚੱਕ ਰਹੇ ਸੀ, ਪਰ ਪੁਲਿਸ ਦੀ ਡਿਊਟੀ ਬਣਦੀ ਆ ਸਮਾਨ ਦੀ ਰਾਖੀ ਕਰਨਾ। ਪੁਲਿਸ ਦੀ ਡਿਊਟੀ ਬਣਦੀ ਆ ਕਿਸਾਨਾਂ ਦੇ ਉਸ ਸਮਾਨ ਦੀ ਰਾਖੀ ਕਰਨਾ ਜੋ ਕਿਸਾਨ 13 ਮਹੀਨੇ ਤੋਂ ਉੱਥੇ ਜੋੜ ਕੇ ਬੈਠੇ ਸੀ, ਕਿਉਂਕਿ ਕਿਸਾਨ ਤਾਂ ਹਿਰਾਸਤ ਦੇ ਵਿੱਚ ਸੀ, ਕਿਸਾਨ ਡਿਟੇਨ ਕਰ ਲਏ ਗਏ ਸੀ, ਗ੍ਰਿਫਤਾਰ ਕਰ ਲਏ ਸੀ, ਪਰ ਪਿੱਛੋਂ ਜਿਹੜੇ ਪੁਲਿਸ ਵਾਲੇ ਹੀ ਫਿਰ ਇਹੋ ਜਿਹੀ ਹਰਕਤ ਕਰਨ, ਫਿਰ ਲੋਕ ਵਿਸ਼ਵਾਸ ਕਿਸ ਦੇ ਉੱਤੇ ਕਰਨਗੇ। ਤਾਂ ਐਸਐਸਪੀ ਨੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ ਕਿ 20 ਤਰੀਕ ਨੂੰ ਇਹ ਟਰਾਲੀ ਮਿਸਿੰਗ ਹੋਈ ਸੀ, ਜਿਸ ਦੇ ਚੱਲਦਿਆਂ ਇਹ ਟਰਾਲੀ ਜਿਹੜੀ ਮੁਲਾਜ਼ਮ ਦੇ ਘਰੇ ਖੜੀ ਸੀ, ਤਾਂ ਉਸ ਦੇ ਵੱਲੋਂ ਆਪਣੀ ਆਈਡੀ ਦੇ ਕੇ ਕਿਹਾ ਗਿਆ ਸੀ ਕਿ 24 ਤਰੀਕ ਨੂੰ ਉਹ ਵਾਪਸ ਉਹ ਟਰਾਲੀ ਲੈ ਕੇ ਆ ਗਿਆ, ਪਰ ਇਹ ਜਿਹੜਾ ਰਿਕਾਰਡ ਆ, ਕਹਿੰਦੇ ਸਾਡੇ ਕੋਲ ਸਾਰਾ ਕੁਝ ਆ ਗਿਆ।